ਆਹ ਸੀ ਮੈਂ ਤਾਂ ਨਾ ਇੱਧਰ ਥੱਲੇ ਹੀ ਆ। ਇਹ ਕਿੱਧਰ ਆ ਕੇ ਬਹਿ ਗਏ?
ਉਹ ਰਿਹਾ
ਕਿੱਥੇ ਆ ਭਲਾ?
ਹਾਂ, ਸੈਲਰ ਜੀ ਚ।
ਉਹ ਚ ਆ ਗਏ ਵੱਡੇ ਚ, ਵੱਡਾ ਕਰ ਲਿਆ ਸਿਸਟਮ। ਐ ਚ ਆ ਗਏ ਭਰਾਵਾ। ਚਲੋ ਇਹਨੂੰ ਕਹਿੰਦੇ ਆ ਤਰੱਕੀ। ਆ ਗੱਭਰੂਆਂ ਦਾ ਤੁਸੀਂ ਸਾਥ ਦਿੱਤਾ, ਇਹ ਬੰਦਿਆਂ ਦੀ ਮਿਹਨਤ ਦਾ ਸਾਥ ਦਿੱਤਾ। ਪਹਿਲਾਂ ਇਹ ਭੁੱਚੋ ਵਾਲੇ ਟੋਲ ਦੇ ਜਮਾਂ ਨਾਲ ਇੱਕ ਛੋਟੀ ਜਿਹੀ ਦੁਕਾਨ 'ਚ ਥੋੜ੍ਹੇ ਜਿਹੇ ਥਾਂ ਦੇ ਵਿੱਚ ਬੈਠੇ ਸੀ। ਇਹ ਬੰਦਿਆਂ ਨੂੰ ਇੰਨੀ ਕੁ ਰਿਸਪੌਂਸ ਗ੍ਰੇਟ ਗਿਆ ਆਪਣੀ ਵੀਡੀਓ ਤੋਂ, ਤੇ ਇਹ ਬੰਦਿਆਂ ਨੇ ਉੱਥੋਂ ਸਿਸਟਮ ਨੂੰ ਚੱਕ ਕੇ ਥੋੜ੍ਹਾ ਜਿਹਾ ਇਹ ਉਧਰਲੇ ਰਾਮਪੁਰੇ ਵੱਲ ਨੂੰ ਹੋ ਕੇ ਨਾ, ਤੇ ਇਹਨਾਂ ਨੂੰ ਇੱਕ ਵੱਡੀ ਸਾਰੀ ਫੈਕਟਰੀ ਦੇ ਵਿੱਚ ਇੱਥੇ ਆਉਣਾ ਪੈ ਗਿਆ। ਐਵੇਂ ਹੀ ਨਾ ਗੱਲਬਾਤ ਬਾਈ?
ਆਏ ਆ ਬਾਈ ਜੀ।
ਉੱਥੇ ਥਾਂ ਮੇਰੇ ਹਿਸਾਬ ਨਾਲ ਕਨਾਲ ਕੁ ਸੀਗਾ ਹਨਾ?
ਥਾਂ ਕਨਾਲ ਸੀਗਾ ਬਾਈ ਜੀ, ਇੱਥੇ ਪੌਣਾ ਕਿੱਲਾ ਆਪਣੇ ਕੋਲੇ।
ਇੱਕ ਤਾਂ ਡਿਸਪਲੇ ਡਿਸਪਲੇ ਵਾਲੀ ਤਕੜੀ ਲੱਗ ਗਈ ਇੱਥੇ, ਆ ਦੇਖੀ ਕਰਨੇ ਹੁਣ ਨਾ ਕੁਛ ਵੀ ਚੀਜ਼ ਨਾ ਤੁਹਾਨੂੰ ਦਿਖਾਉਣ ਦੀ ਲੋੜ ਨਹੀਂ।
ਪੂਰੀ ਲਾਤੀ ਬਾਈ ਫੁੱਲ।
ਆਹ ਦੇਖ ਇਹਨੇ ਸਾਰੀ ਡਿਸਪਲੇ ਲਾਤੀ ਆ, ਸਾਰੀ ਡਿਸਪਲੇ ਲਾਈ ਪਈ ਆ। ਦੇਖ ਕੁੱਲ ਚੀਜ਼ ਡਿਸਪਲੇ ਦੇ ਵਿੱਚ ਲੱਗੀ ਪਈ ਆ। ਵੀ ਜਿਹੜਾ ਆਪਾਂ ਆਹ ਮੇਨ ਜੰਗਲੇ ਜੰਗਲੇ ਤੇ ਲਾਉਂਦੇ ਹੁੰਦੇ ਆਹ,
ਜੰਗਲੇ ਤੇ ਬਾਈ ਜੀ ਇਹ ਜਿਵੇਂ ਕੰਧਾਂ ਕੋਈ ਪੈਲਸ ਦੇ ਬਾਹਰਲੇ ਪਾਸੇ ਦੀਵਾਰ, ਹਰ ਜਗ੍ਹਾ ਦੇ ਉੱਪਰ ਕੰਮ ਆਉਂਦਾ ਹੈਗਾ।
ਇਹ ਉਹ ਆ ਜਿਹੜੀ ਚੱਕਵੀਂ ਦੀਵਾਰ ਵੀ ਬਣਾਉਣੀ ਆ, ਦੀਵਾਰਾਂ ਵੀ ਬਣ ਜਾਂਦੀਆਂ।
ਚੱਕਵੀਂ ਦੀਵਾਰ, ਉਹਦੇ ਵਾਸਤੇ ਪੈਟਰੋਲ ਪੰਪ ਹੋ ਗਿਆ, ਕੋਈ ਵੀ ਪੈਲਸ ਹੋ ਗਿਆ, ਧਰਮਸ਼ਾਲਾ ਜੋ ਵੀ ਆ ਜੀ।
ਯਾਰ ਮੈਨੂੰ ਐਂ ਦੱਸ ਵੀ ਜਿਹੜੀਆਂ ਆਮ ਇੱਕ ਦੀਵਾਰਾਂ ਜਿਹੀਆਂ ਬਣਦੀਆਂ ਹੁੰਦੀਆਂ, ਲੋਕ ਪਲਾਟਾਂ ਦੇ ਦਾਲੇ ਇੱਕ ਦੀਵਾਰ ਜੀ ਲਾਉਂਦੇ ਆ, ਉਹ ਉਹ ਵੀ ਮਿਲ ਜਾਂਦੀ ਤੁਹਾਡੇ ਕੋਲੋਂ?
ਉਹ ਵੀ ਉਹ ਆਪਾਂ ਹਜੇ ਨਹੀਂ ਬਣਾਉਣੀ ਸ਼ੁਰੂ ਕੀਤੀ, ਉਹਦੀ ਥਾਂ ਤੇ ਇਹ ਲੱਗ ਜਾਂਦਾ ਜੀ। ਥੱਲੇ ਥੋੜ੍ਹੀ ਜਿਹੀ ਦੀਵਾਰ ਲਾ ਕੇ ਉਹਦੇ ਉੱਪਰ ਦੀ ਇਹ ਜਾਲੀਆਂ ਲਾ ਕੇ ਮੁੱਲ ਉਹਦੇ ਵਾਲਾ ਬਰਾਬਰ ਹੀ ਪੈਂਦਾ, ਉਹਦੇ ਨਾਲੋਂ ਕਿਤੇ ਸੋਹਣੀ ਲੱਗਦੀ ਆ, ਸੋਹਣੀ ਬਣ ਜਾਂਦੀ ਆ ਜੀ।
ਹੂੰ ਸੋਹਣੀ ਬਣ ਜਾਂਦੀ ਆ। ਤੇ ਇਧਰਲੇ ਪਾਸੇ ਆਹ ਗਮਲੇ,
ਇਹ ਗਮਲੇ ਆ ਗਏ ਜੀ। ਗਮਲਾ ਵੀ ਸਾਰਾ ਆਪਣਾ ਤਿੰਨ ਇੱਕ ਦੇ ਮਸਾਲੇ 'ਚ ਤਿਆਰ ਕੀਤਾ ਹੋਇਆ ਜਾਲੀ ਵਾਲੇ ਨਾਲ ਦਾ।
ਹੂੰ
ਪੰਦਰਾਂ ਸਾਲ ਗਮਲਾ ਮਤਲਬ ਕਿ ਖਰਦਾ ਨਹੀਂ ਕਦੇ ਵੀ ਨਹੀਂ। ਡਿਜ਼ਾਈਨ ਬਹੁਤ ਆ, ਵੱਡੇ ਤੋਂ ਵੱਡਾ ਡਿਜ਼ਾਈਨ, ਛੋਟੇ ਛੋਟੇ ਸਾਰੇ ਤਰ੍ਹਾਂ ਦੇ ਡਿਜ਼ਾਈਨ ਪਏ ਆ ਜੀ।
ਠੀਕ ਆ, ਇਹ ਗਮਲੇ ਆ।
ਇਹ ਗਮਲੇ ਆ ਗਏ ਜੀ।
ਇਧਰਲੇ ਪਾਸੇ ਜਾਲੀਆਂ ਬਣੀਆਂ ਪਈਆਂ,
ਇੱਧਰ ਜਾਲੀਆਂ ਬਣੀਆਂ ਪਈਆਂ ਜੀ, ਮਾਲ ਬਣਦਾ ਉਧਰ ਅੰਦਰ ਆ ਗਿਆ ਛਾਂ ਦੇ ਵਿੱਚ,
ਇਧਰਲੇ ਪਾਸੇ ਪਾਵੇ ਬਣੇ ਪਏ ਆ।
ਪਾਵੇ ਬਣੇ ਪਏ ਆ, ਸਾਰਾ ਕੁਛ ਹੈ ਜੀ। ਇੱਧਰ ਵੀ ਆ।
ਯਾਰ ਉਹ ਛਾਂ ਵਾਲੀ ਕੀ ਕਹਾਣੀ ਆ ਵੀ ਛਾਂ ਦੇ ਵਿੱਚ, ਮਤਲਬ ਛਾਂ ਦੇ ਵਿੱਚ ਕੁਆਲਿਟੀ ਦਾ ਫਰਕ ਪੈਂਦਾ ਕੋਈ ਉਦਾਂ ਹੀ ਛਾਵੇਂ ਬੈਠੇ ਆ?
ਇੱਕ ਤਾਂ ਜੀ ਨਹੀਂ ਜੀ, ਛਾਂ ਦੇ ਵਿੱਚ ਨਾ ਜੀ ਮਤਲਬ ਕਿ ਇਹੀ ਆ ਵੀ ਮਤਲਬ ਕਿ ਪਹਿਲਾਂ ਜਿਹੜਾ ਮਸਾਲਾ ਪੈਂਦਾ ਸੀ ਆਪਣਾ ਧੁੱਪ ਦੇ ਵਿੱਚ ਸਮਾਨ, ਚਲੋ ਪਹਿਲਾਂ ਆਪਾਂ ਉੱਧਰ ਬਣਾਉਂਦੇ ਹੁੰਦੇ ਸੀ, ਜਗ੍ਹਾ ਘੱਟ ਸੀਗੀ, ਉੱਧਰ ਮਤਲਬ ਕਿ ਆਪਾਂ ਮਸਾਲਾ ਪਾਉਂਦੇ ਸੀ ਤਿੰਨ ਇੱਕ ਦਾ।
ਹਾਂ
ਹੁਣ ਇੱਧਰ ਆਪਾਂ ਮਸਾਲਾ ਵੀ ਢਾਈ ਇੱਕ ਦਾ ਕਰਤਾ ਤੇ ਛਾਂ ਦੇ ਵਿੱਚ ਆ, ਛਾਂ ਦੇ ਵਿੱਚ ਪਕਾਈ ਵਧੀਆ ਹੁੰਦੀ ਆ ਮਾਲ ਦੀ, ਪੂਰੀ ਵਧੀਆ ਜੀ।
ਹਾਂ
ਇੱਕ ਇਹ ਹੈਗਾ ਵੀ ਮਤਲਬ ਕਿ ਫਟਦਾ ਨਹੀਂ ਹੈਗਾ ਕੋਈ, ਇਹਨੂੰ ਆਪਾਂ ਮੇਕਅਪ ਨਹੀਂ ਕਰਦੇ, ਕਿਸੇ ਰਿਪੇਅਰ ਦੀ ਲੋੜ ਨਹੀਂ ਪੈਂਦੀ ਹੈਗੀ।
ਹੂੰ
ਤੇ ਇਹਦੇ ਕਰਕੇ ਇੱਧਰ ਜਿਵੇਂ ਛਾਂ ਦੇ ਵਿੱਚ ਆਪਾਂ ਮਸਾਲਾ ਵੀ ਹੁਣ ਢਾਈ ਇੱਕ ਦਾ ਕਰਤਾ, ਪਹਿਲਾਂ ਆਪਾਂ ਤਿੰਨ ਇੱਕ ਦਾ ਪਾਉਂਦੇ ਸੀਗੇ ਜੀ।
ਵੀ ਜਿਵੇਂ ਸਿਆਲਾਂ 'ਚ ਪੱਕਦਾ ਉਵੇਂ ਪੱਕਦਾ ਹੋਣਾ।
ਸਿਆਲਾਂ 'ਚ ਪੱਕਦਾ ਉਵੇਂ ਪੱਕਦਾ ਹਮੇਸ਼ਾ ਸਾਰਾ ਮਾਲ, ਮਤਲਬ ਕਿ ਸ਼ੈੱਡ ਦੇ ਹੇਠਾਂ ਛਾਂ ਦੇ ਵਿੱਚ ਪੱਕਦਾ ਗਾ। ਪੱਕਣ ਤੋਂ ਬਾਅਦ ਇੱਥੇ ਬਣਾਉਣ ਤੋਂ ਬਾਅਦ ਬਾਹਰ ਆਪਣੇ ਕੋਲੋਂ ਡਿੱਗੀ ਬਣੀ ਵੀ ਆ, ਦੋ ਦਿਨ ਡਿੱਗੀ ਦੇ ਵਿੱਚ ਅਠਤਾਲੀ ਘੰਟੇ ਫੁੱਲ ਤਰਾਈ ਕਰੀਦੀ ਆ, ਫਿਰ ਉਹ ਤੋਂ ਕੱਢ ਕੇ ਇੱਧਰ ਬਾਹਰ ਲਾਈਦਾ, ਜਾਂ ਅੰਦਰ ਲਾਈਏ ਜਾਂ ਬਾਹਰ ਲਾਈਏ ਜੀ।
ਹੂੰ। ਤੇ ਪਹੁੰਚਣ ਪਹੁੰਚਣ ਵਾਸਤੇ ਲੋਕਾਂ ਕੋਲੇ ਪਹੁੰਚ ਪਹੁੰਚਦਾ ਕਰਨ ਵਾਸਤੇ ਕੀ ਕਰਦੇ?
ਪਹੁੰਚਦੇ ਕਰਨ ਵਾਸਤੇ ਜਿੱਥੇ ਮਰਜ਼ੀ ਆ ਬਾਈ ਜੀ ਬੈਠਾ ਬਾਈ ਕੋਈ ਵੀ, ਮੰਨ ਕੇ ਚਲੋ ਆਪਾਂ ਨੂੰ ਫੋਨ WhatsApp ਤੇ ਨੰਬਰ ਦੇਵਾਂਗੇ ਆਪਾਂ, ਉਹਦੇ ਤੇ ਉੱਪਰ ਮੈਸੇਜ ਕਰਦੇ, ਮੈਸੇਜ ਕਰਕੇ ਉਹਨੂੰ ਸਾਰੀਆਂ ਫੋਟੋਆਂ, ਡਿਜ਼ਾਈਨ ਜੋ ਵੀ ਸਾਰਾ ਕੁਝ ਆਪਣੇ ਕੋਲੇ ਸਾਈਜ਼ ਵਗੈਰਾ ਸਾਰਾ ਕੁਝ ਉਹਨਾਂ ਦੇ ਕੋਲ ਪਹੁੰਚਦਾ ਹੋ ਜਾਊਗਾ।
ਹੂੰ ਹੂੰ ਹੂੰ
ਤੇ ਸਾਰੇ ਤਰ੍ਹਾਂ ਦੇ ਡਿਜ਼ਾਈਨ ਉਹਦੇ 'ਚੋਂ ਆਪਾਂ ਨੂੰ ਉਹ ਆਪਣੇ ਘਰ ਦੀ ਫੋਟੋ ਭੇਜਦੇ, ਸਾਈਜ਼ ਦੱਸਦੇ, ਉਹਦਾ ਐਸਟੀਮੇਟ ਲਾ ਕੇ ਸਾਰਾ ਕੁਝ ਉਹਦਾ ਖਰਚਾ ਮਤਲਬ ਕਿ ਸਾਰਾ ਬਣਾ ਕੇ ਦੱਸ ਦਿਆਂਗੇ ਵੀ ਆਹ ਖਰਚਾ ਆਊਗਾ।
ਹੂੰ
ਜਿੱਥੇ ਵੀ ਬਾਈ ਬੈਠਾ ਗਾ ਉੱਥੇ ਹੀ ਸਾਡੇ ਕੋਲ ਆਉਣਾ ਚਾਹੇ ਆ ਜੇ, ਨਹੀਂ ਉੱਥੇ ਹੀ ਸਾਰਾ ਮਾਲ ਪਹੁੰਚਦਾ ਕਰ ਦਿਆਂਗੇ, ਭਾਵੇਂ ਕਿਤੇ ਵੀ ਹੋਵੇ ਜੀ।
ਹੂੰ। ਤੇ ਇਹ ਇਹਦੀ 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 ਗਾਰੰਟੀ ਗਰੰਟੀ ਕਿੰਨੇ ਕੁ ਚਿਰ ਦੀ ਹੁੰਦੀ ਹੈ?
ਗਾਰੰਟੀ ਇਹਦੀ ਫੁੱਲ ਆ ਜੀ, ਲਾਈਫ ਟਾਈਮ ਹੀ ਆ। ਮੰਨ ਲਓ ਇਹ ਹੈਗਾ ਵੀ ਕਦੇ ਵੀ ਕੁਝ ਨਹੀਂ ਹੁੰਦਾ। ਪਹਿਲਾਂ ਲੋਹੇ ਦੀ ਤਾਰ ਪੈਂਦੀ ਹੁੰਦੀ ਸੀਗੀ, ਹੁਣ ਇਹ ਤਾਰ ਪੈਣ ਲੱਗ ਗਈ ਫਾਈਬਰ ਦੀ।
ਹੂੰ
ਫਾਈਬਰ ਦੀ ਤਾਰ ਇਹ ਗਲਦੀ ਨਹੀਂ ਕਦੇ ਵੀ।
ਹੂੰ। ਫੁੱਲਦੀ ਨਹੀਂ ਗਲਦੀ ਨਹੀਂ।
ਇਹ ਆ ਜੀ ਪਹਿਲਾਂ ਹਾਂ ਗਲਦੀ ਨਹੀਂ, ਫੁੱਲਦੀ ਨਹੀਂ। ਦੂਜੀ ਗੱਲ ਜੀ, ਜਾਲੀ ਸਾਰੀ ਵਾਈਬ੍ਰੇਟਰ ਤੇ ਬਣਦੀ ਹੈਗੀ।
ਹੂੰ
ਇਹਦੇ ਵਿੱਚ ਕੀ ਆ ਮਤਲਬ ਕਿ ਬਬਲ ਨਹੀਂ ਰਹਿੰਦੇ ਕਿ ਮਤਲਬ ਕਿ ਆ ਗਿਆ ਜਾਲੀ ਹੈਵੀ ਬਣਦੀ ਹੈਗੀ, ਪੂਰੀ ਵਧੀਆ ਬਣਦੀ ਹੈ ਜਾਲੀ, ਸਫਾਈ ਜ਼ਿਆਦਾ ਆਉਂਦੀ ਹੈਗੀ।
ਹੂੰ
ਤੇ ਮਸਾਲਾ ਆ ਗਿਆ ਜੀ ਸਾਰਾ, ਮਤਲਬ ਕਿ ਤਰਤਾਲੀ ਗ੍ਰੇਡ ਓ ਪੀ ਸੀ ਮਸਾਲਾ ਵਰਤਦੇ ਆਂਗੇ,
ਹੂੰ। ਮਤਲਬ ਕਹਿਣ ਤੋਂ ਆਪਾਂ ਪੂਰਾ ਜ਼ਿੰਮੇਵਾਰੀ ਵਾਲਾ ਸਮਾਨ ਬਣਾਉਂਦੇ ਆ।
ਪੂਰਾ ਜ਼ਿੰਮੇਵਾਰੀ ਵਾਲਾ ਸਮਾਨ ਬਾਈ ਜੀ।
ਠੀਕ ਆ ਬਾਈ, ਜਿਵੇਂ ਲੋ ਹਾਂ ਲੈ ਲੈ ਜਿੰਨਾ ਯਾਰ ਦੇਖ, ਲੋਕ ਤੁਹਾਨੂੰ ਇੱਕ ਨਿੱਕੀ ਜਿਹੀ ਦੁਕਾਨ ਤੋਂ ਇੱਥੇ ਚੱਕ ਕੇ ਲੈ ਆਏ,
ਇੱਕ ਜੀ ਉਹ ਪਿੱਲਰ ਵੀ ਦਿਖਾ ਦਿਓ ਆਪਣੇ ਵਾਲੇ। ਹਾਂਜੀ, ਬਹੁਤ ਸਾਥ ਦਿੱਤਾ ਬਾਈ ਲੋਕਾਂ ਨੇ ਤੁਹਾਡੀ ਵੀਡੀਓ ਦੇਖ ਕੇ, ਪਹਿਲਾਂ ਵੀ ਆਪਾਂ ਵੀਡੀਓ ਕਰਵਾਈ ਸੀ ਤੁਹਾਡੇ ਤੋਂ।
ਥੋ ਲੋਕ ਤੁਹਾਨੂੰ ਇੱਥੇ ਚੱਕ ਕੇ ਲਿਆਏ, ਲੋਕ ਤੁਹਾਨੂੰ ਇਦੋਂ ਵੱਡੇ 'ਚ ਵੀ ਲੈ ਜਾਣਗੇ।
ਹਾਂਜੀ ਬਾਈ, ਵੱਡੇ 'ਚ ਵੀ ਜਾਵਣਾਗਾ ਬਾਈ।
ਹੈਂ।
ਇਹ ਪਿੱਲਰ ਆ ਗਏ ਜੀ ਆਪਣੇ, ਮਤਲਬ ਕਿ ਜਿਵੇਂ ਕੋਈ ਕੌਲੇ ਲੱਗਦੇ ਆ, ਕੌਲੇ ਦੀ ਥਾਂ ਤੇ ਪਿੱਲਰ ਆ। ਇੱਕ ਚੀਜ਼ ਹੋਰ, ਆਪਣਾ ਜਿਹੜਾ ਪਿੱਲਰ ਆ, ਪਿੱਲਰ ਵੀ ਪੂਰਾ ਆਪਣਾ ਦਸ ਇੰਚ ਹੈਗਾ, ਵੀ ਇਹਦੇ ਵਿੱਚ ਨੌ ਇੰਚ ਦੀ ਇੱਟ ਲਾ ਕੇ ਪਲਾਸਟਰ ਕਰਕੇ ਬਰਾਬਰ ਆਊਗਾ। ਤੇ ਇੱਕ ਪਿੱਲਰ ਆਪਣਾ ਸਿੰਗਲ ਪੀਸ ਆ, ਮਤਲਬ ਕਿ ਭਰਿਆ ਹੋਇਆ, ਵੀ ਵਿੱਚ ਇਹਦੇ ਜੋੜ ਨਹੀਂ ਹੈਗਾ ਸਾਰੇ ਦਾ ਸਾਰਾ, ਨਹੀਂ ਨਾ ਚਾਰ ਫੱਟੀਆਂ ਨੂੰ ਜੋੜਿਆ ਜਾਂਦਾ, ਵੀ ਇਹ ਪੂਰੇ ਦਾ ਪੂਰਾ ਬੰਦ ਪੀਸ ਆ, ਫੁੱਲ ਦਾ ਫੁੱਲ।
ਹੂੰ ਹੂੰ। ਇਹ ਇਹ ਇੱਕੋ ਡਿਜ਼ਾਈਨ ਦੇ ਬਣਦੇ ਕਿ ਹੋਰ ਵੀ ਬਣਦੇ?
ਕਿਹੜੇ ਜੀ? ਇੱਕ ਡਿਜ਼ਾਈਨ ਤੇ ਬਣਦੇ, ਇੱਕ ਇਹਦੇ ਵਿੱਚ ਜੀ ਫੁੱਲ ਵੀ ਲੱਗ ਜਾਂਦਾ ਹੈਗਾ। ਇੱਕ ਚੀਜ਼ ਹੋਰ, ਜਿਹੜਾ ਇਹਦੇ ਵਿੱਚ ਆਹ ਗੋਲਾ ਪੈਂਦਾ ਨਾ, ਇਹਦੇ ਵਿੱਚ ਗੋਲਾ ਵੀ ਮਤਲਬ ਕਿ ਆਪਣੀ ਪ੍ਰੋਪਰ ਫਿਟਿੰਗ ਦਾ ਪੈਂਦਾ ਹੈਗਾ।
ਹੂੰ
ਇਹ ਨਹੀਂ ਹੈਗਾ ਵੀ ਉਹ ਖੁੱਲਾ ਜਾਂ ਜੁਗਾੜ ਜਿਹਾ ਕੀਤਾ, ਉਹ ਨਹੀਂ ਚੀਜ਼ ਹੈਗੀ, ਵੀ ਪ੍ਰੋਪਰ ਫਿਟਿੰਗ ਸਾਰੇ ਸਮਾਨ ਦੀ, ਮਤਲਬ ਕਿ ਫਿਨਿਸ਼ਿੰਗ ਜ਼ਿਆਦਾ ਆਊਗੀ।
ਹੂੰ। ਜਿਵੇਂ ਜਿਵੇਂ ਇਹ ਉਹੋ ਹੀ ਪਏ ਵੇ ਆ, ਆਹ ਆਹ ਹੀ ਆ ਆ ਆਹ ਸੇਮ ਆ, ਸੇਮ ਚੀਜ਼ ਆ ਆਹ, ਹਨਾ?
ਜਿਵੇਂ ਹਾਂ ਇਹ ਗੋਲੇ ਪਾਏ ਵੇ ਹੈਗੇ, ਵੀ ਇਹ ਨਹੀਂ ਹੈ। ਹਾਂਜੀ, ਵੀ ਇਹਦੀ ਫਿਟਿੰਗ ਪ੍ਰੋਪਰ ਪਊਗੀ। ਹਾਂ ਸੇਮ ਚੀਜ਼ ਹੈ ਜੀ। ਹਾਂਜੀ ਸੇਮ ਚੀਜ਼ ਆਹ ਉਹ ਗੋਲੇ ਸਾਰੇ ਤਰ੍ਹਾਂ ਦੀ ਆਈਟਮ ਮਿਲ ਜੂ।
ਆ ਆਹ ਉਹੋ ਹੀ ਆ।
ਬਾਕੀ ਜੇ ਆਪਣੇ ਕੋਲੋਂ ਕਿਸੇ ਨੂੰ ਕੋਈ ਸਪੈਸ਼ਲ ਕੋਈ ਨਕਸ਼ੇ ਵਾਲਾ ਡਿਜ਼ਾਈਨ ਦਿੰਦਾ, ਉਹ ਵੀ ਆਪਾਂ ਬਣਾ ਦਿਆਂਗੇ, ਫੋਟੋ ਭੇਜ ਦਿਓ, ਤਿਆਰ ਕਰ ਦਿਆਂਗੇ ਜੀ ਸਾਰਾ।
ਯਾਰ ਤੁਸੀਂ ਬੰਦਿਆਂ ਦਾ ਸਾਥ ਦੇਣਾ। ਐਡਰੈਸ ਬਾਈ ਫੇਰ ਚੰਗੀ ਤਰ੍ਹਾਂ ਬੋਲ ਦੇ।
ਭੁੱਚੋ ਮੰਡੀ ਬਾਈ ਜੀ, ਟੋਲ ਪਲਾਜ਼ੇ ਤੋਂ ਰਾਮਪੁਰੇ ਵਾਲੀ ਸਾਈਡ ਨੂੰ ਥੋੜਾ ਜਿਹਾ ਅੱਗੇ ਜਾ ਕੇ।
ਜਦੋਂ ਨਾ ਤੁਸੀਂ ਟੋਲ ਪਲਾਜ਼ਾ ਨਾ ਜਿਹੜਾ, ਉਹਨੂੰ ਤੁਸੀਂ ਡੇਢ ਕਿੱਲਾ ਲੰਘ ਜਾਣਾ ਤਰਾ ਦੇ।
ਡੇਢ ਕਿੱਲਾ ਲੰਘ ਜਾਣਾ। ਜਿੱਥੋਂ ਵਿਚਾਲੇ ਵਾਲਾ ਆਪਣਾ ਫੁੱਟਪਾਥ ਸ਼ੁਰੂ ਹੁੰਦਾਗਾ, ਉੱਥੋਂ ਖੱਬੇ ਹੱਥ ਨੂੰ ਬਸ ਜਦੋਂ ਦੇਖਣਗੇ ਉੱਥੇ ਆਪਣੀਆਂ ਫਲੈਕਸੀਆਂ ਲੱਗੀਆਂ ਪਈਆਂ, ਐਡ ਲੱਗੀ ਵੀ ਆ, ਸਾਹਮਣੇ ਦਿਸੂਗਾ ਵੱਡਾ ਸਾਰਾ ਸ਼ੈੱਡ, Heaven elevation Bhucho।
ਹਾਂ, ਕੀ ਨਾਂ ਕੀ ਹੈ ਇਹ? Heaven, Heaven elevation Bhucho, Heaven elevation Bhucho ਵਾਲਿਆਂ ਦੀ ਆਪਾਂ ਐਡ ਕਰ ਰਹੇ ਹਾਂ।
ਹਾਂਜੀ
ਤੁਸੀਂ ਹੈਵਨ ਐਲੀਵੇਸ਼ਨ ਵਾਲਿਆਂ ਦਾ ਦੇਖ ਕੇ ਆਉਣਾ ਜਾਂ ਆਹ ਬੰਦੇ ਨੂੰ ਸਿਆਣ ਲੈਣਾ ਆ ਕੇ, ਜਾਂ ਇੱਕ ਮੁੰਡਾ ਦੂਜਾ ਹੁੰਦਾ, ਆਹ ਮੁੰਡਾ ਹੁੰਦਾ, ਹਾਂ ਆਹ ਬੰਦੇ ਨੂੰ ਹੋ ਜਾਣਾ ਇੱਥੇ ਸਿਆਣ ਲੈਣਾ।
ਹਾਂਜੀ ਬਾਈ, ਇਹ ਵੀ ਹੁੰਦਾ ਜੀ। ਹਾਂਜੀ, ਭਤੀਜਾ ਆਪਣਾ ਜੀ। ਹਾਂਜੀ ਬਾਈ ਜੀ।
ਕਹਿਣ ਤੋਂ ਭਾਵ ਇਹ ਆ, ਗੱਲ ਇਹ ਆ ਸੋਚਣ ਵਾਲੀ ਵੀ ਮੈਂ ਚਾਹੁੰਦਾ ਕਿ ਮੈਂ ਐਡ ਕੀਤੀ ਹੈ ਇਹਨਾਂ ਦੀ ਤਾਂ ਇਹਨਾਂ ਨੂੰ ਹੀ ਫਾਇਦਾ ਮਿਲੇ, ਠੀਕ ਹੈ ਕਿ ਨਹੀਂ?
ਹਾਂਜੀ ਬਾਈ। ਹਾਂਜੀ ਬਾਈ,
ਸਿੱਧੀ ਗੱਲ ਇਹ ਆ, ਇਹਨਾਂ ਨੂੰ ਹੀ ਫਾਇਦਾ ਮਿਲੇ। ਨੰਬਰ ਇਹਨਾਂ ਦਾ ਨੋਟ ਕਰ ਲਓ, ਜੇ ਤੁਸੀਂ ਕਿਸੇ ਵੀ ਥਾਂ ਤੇ ਮਾਲ ਮੰਗਾਉਣਾ ਪਹੁੰਚਦਾ ਕਰ ਦੇਣਗੇ।
ਪਹੁੰਚਦਾ ਕਰ ਦਿਆਂਗੇ ਬਾਈ ਜੀ, ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਆਪਣੀ ਹੈ ਮਾਲ ਦੀ।
ਪਹੁੰਚ ਪਹੁੰਚਦਾ ਜੇ ਸਾਬਤਾ ਪਹੁੰਚੀ ਉਹਦਾ ਤੁਹਾਡਾ ਹੈ, ਜੇ ਰਾਹ 'ਚ ਟੁੱਟ ਗਿਆ ਤਾਂ ਉਹ ਵਾਪਸ ਵਾਪਸ ਹੋ ਜਾਊਗਾ।
ਵਾਪਸ ਹੋ ਜਾਊਗਾ ਜੀ, ਟੁੱਟਦਾ ਹੀ ਨਹੀਂ ਹੈ ਕਦੇ ਵੀ।
ਹਾਂ, ਨੰਬਰ ਨੋਟ ਕਰ ਲਓ ਬਾਈ ਹੁਣਾਂ ਦਾ ਬਾਈ।